ਲੈ ਆ ਕੀ ਹੈ? ਆ ਚਿੱਟਾ ਹੀ ਆ, ਹੋਰ ਕੀ ਹੈ?
ਆ ਕੀ ਆ?
ਤੇ ਸਿਰਿੰਜ ਭਰੀ ਫਿਰਦਾ ਹੈਗਾ।
ਕੀ ਕਰੀ ਜਾਂਦਾ ਉਹ? ਖੜ ਜਾ, ਖੜ ਜਾ, ਚੁੱਪ ਚੁੱਪ।
ਸਭ ਦੇਖ ਲੈ।
ਫੜ ਲਾ, ਫੜ ਲਾ।
ਕੀ ਗਈ? ਆਹੀ ਲਈ।
ਕੀ ਕਰੀਏ ਨਾ?
ਲੈ ਕੇ ਚੱਲ।
ਹੈਂ?
ਲੈ ਜਾ, ਲੈ ਜਾ। ਰਾਹ ਆ ਕੀ ਕੀ ਕਰੀ ਜਾਂਦਾ?
ਆ ਆ ਸਰੰਜ ਵੇਖ, ਸਰੰਜ ਵੇਖ।
ਹਾਂ, ਸਹੀ ਆ।
ਲੈ ਆ।
ਕੀ ਕਰੀਏ ਨਾ? ਭੈਣ ਇੰਨੀ ਗਰਮੀ ਆ, ਇੰਨਾ ਭੈਣ ਤਿੱਖਰ ਦੁਪਹਿਰਾ।
ਕਿੱਥੇ ਵੜਿਆ?
ਤੂੰ ਇੱਥੇ ਕਿੱਥੇ ਵੜਿਆ ਬੈਠਾ?
ਹੋਰ ਕੁਝ ਵੀ ਹੋਊਗਾ, ਦੇਖ ਇਹਦੇ ਕੋਲੇ।
ਪਰੇ ਹੋਇਆ ਯਾਰ।
ਲੈ ਧੱਕੇ ਮਾਰਦਾ ਵੇਖ ਲੈ ਬਾਈ ਛੰਡ ਇਹਨੂੰ।
ਮਾਰਨਾ ਧੱਕੇ?
ਮਾਰ, ਮਾਰ ਇਹਦੇ।
ਬਾਈ ਤੂੰ ਮਾਰਨਾ ਯਾਰ, ਵੇਖੀ ਕਹਿੰਦਾ ਮੁੰਡਾ ਤੇਰਾ, ਅਸੀਂ ਕਿਉਂ ਮਰ ਗਏ?
ਉਹ ਚਾਚਾ ਯਾਰ, ਸਰੀਰ ਮੈਨੂੰ ਇੱਕ ਵਾਰੀ ਲਾ ਲੈਂਦੇ ਚਾਚਾ।
ਤੂੰ ਬਣਾ
ਐ ਕਿਵੇਂ ਲਾ ਲੈਂਦੇ?
ਇੱਕ ਵਾਰੀ ਲਾ ਲੈਂਦੇ, ਬਾਅਦ ਚ ਕਿੱਥੇ ਮਰਜ਼ੀ ਲੈ ਜਾਈਂ ਚਾਚਾ, ਸਹੁੰ ਲੱਗੇ ਓਏ।
ਤਲਾਸੀ ਲੈ, ਤਲਾਸੀ ਲੈ।
ਮਾਰ।
ਤਲਾਸੀ।
ਆ ਲੈ ਸਾਈਕਲ ਫਿਰਦਾ, ਹੋਰ ਕੁਝ ਵੀ ਹੋਊਗਾ, ਮਾਰ। ਪਿਛਲੀਆਂ ਜੇਬਾਂ ਵੇਖ
ਕਾਹਦੇ ਵਾਲੀ ਆ ਭੈਣ ਦੀ?
ਆ ਆ ਆ ਕੀ ਆ?
ਆਹ ਸੈਕਟਾਂ ਫੜ ਲੈ, ਇਹਦਾ ਸੈਕਟਾਂ ਲਈ ਫਿਰਦਾ।
ਤਾਰਾਂ ਕੰਜਰੀਆਂ ਹਜੇ ਲੋਕਾਂ ਚਿੱਟਾ ਵਿਕਦਾ ਨਹੀਂ ਯਾਰ।
ਇੱਕ ਵਾਰੀ ਲਾ ਲੈ ਚਾਚਾ।
ਤੂੰ ਲਿਆ
ਚਾਚਾ, ਇੱਕ ਵਾਰੀ ਲੈ, ਜਿੱਥੇ ਮਰਜ਼ੀ ਲੈ ਚਾਚਾ ਜੀ।
ਨਹੀਂ ਨਹੀਂ।
ਲਵਾ- ਲਵਾਉਂਗਾ, ਪਹਿਲਾਂ ਮੈਨੂੰ ਦੱਸ ਇੱਕ ਮਿੰਟ। ਸਰਕਾਰਾਂ ਤਾਂ ਕਹਿੰਦੀਆਂ ਚਿੱਟਾ ਨਹੀਂ ਵਿਕਦਾ, ਤੇ ਪਰ ਤੂੰ ਲਿਆ ਕਿੱਥੋਂ ਆ?
ਚਾਚਾ ਜੀ, ਤੋਂ ਮਰਜ਼ੀ ਲੈ ਲੈ ਯਾਰ, ਇੱਥੇ ਤਾਂ ਉਹੀ ਮਿਲ ਜਾਂਦਾ ਯਾਰ ਚਾਚਾ।
ਆਇਆ ਤੁਹਾਡਾ ਮੁੰਡਾ ਲਾਉਂਦਾ ਚਿੱਟਾ, ਮੈਂ ਆਪ ਦੇਖ ਕੇ ਆਇਆ ਝਾੜੀਆਂ 'ਚ ਉਹਨੂੰ, ਤੇ ਤੁਹਾਨੂੰ ਮੈਂ ਤਾਂ ਹੀ ਭਾਗੇ ਲੈ ਗਿਆ ਆਪਾਂ ਉਹਨੂੰ ਦੇਖ ਆਈਏ।
ਕਿਉਂ ਯਾਰ ਗਲਤ ਇਲਜ਼ਾਮ ਲਾਉਣੇ ਆ ਤੁਸੀਂ?
ਉਹ ਯਾਰ ਚਾਚਾ, ਮੈਨੂੰ ਕੀ ਲੋੜ ਆ ਯਾਰ ਇਲਜ਼ਾਮ ਲਾਉਣ ਦੀ? ਮੈਂ ਦੇਖਿਆ ਤਾਂ ਲੈ ਤੈਨੂੰ, ਤੂੰ ਯਕੀਨ ਨਹੀਂ ਕਰਦਾ, ਤਾਂ ਹੀ ਤਾਂ ਭੱਠਾ ਭਾਈ ਬੈਠਾ ਘਰ ਦਾ ਸਾਰਾ। ਯਕੀਨ ਵੀ ਕਰ ਲਈਦਾ ਹੁੰਦਾ ਕਿਸੇ ਦੀ ਗੱਲ ਤੇ।
ਯਕੀਨ ਬਾਈ, ਇਹ ਕੰਮ ਬਹੁਤ ਵੱਡਾ ਧੱਬਾ ਲੱਗਦਾ ਇਹਦਾ, ਯਕੀਨ ਕਰਕੇ ਕੀ?
ਯਾਰ ਧੱਬਾ ਫਿਰ ਚਾਚਾ ਯਾਰ ਤੂੰ ਨਾਲ ਚੱਲ, ਫਿਰ ਤੈਨੂੰ ਦਿਖਾ ਲਿਆਉਣਾ ਨਾ, ਤੂੰ ਤੁਰਦਾਗਾ, ਤੈਨੂੰ ਪਤਾ ਹੀ ਹੋਊਗਾ ਕਿ ਲਾਉਂਦਾ ਉਹ ਜਾਂ ਤੂੰ ਨਹੀਂ ਮੰਨਦਾ।
ਮੈਂ ਜੇ ਦੇਖਾਂ ਤਾਂ ਅੱਖਾਂ ਦੇ ਮੂਹਰੇ ਫੇਰ ਹੀ ਪਤਾ ਲੱਗੇ।
ਯਾਰ ਬਾਈ ਯਾਰ ਤੂੰ ਸਾਹਮਣੇ ਬੈਠਾ ਹੁਣ ਆਪ ਨਹੀਂ ਤੁਰਦਾ ਯਾਰ, ਫਿਰ ਤੁਸੀਂ ਕਹਿੰਦੇ ਦੇ ਮਗਰ ਮੂਹਰੇ ਨਹੀਂ ਆਉਂਦੇ।
ਮੈਨੂੰ ਯਕੀਨ ਜਾਂ ਤਾਂ ਮੈਨੂੰ ਨਹੀਂ ਲੱਗਦਾ ਯਾਰ।
ਉਹ ਲਾਉਂਦਾ ਯਾਰ ਬਾਈ, ਮੈਨੂੰ ਕੀ ਲੋੜ ਆ ਯਾਰ ਗਰਮੀ 'ਚ ਆਉਣ ਦੀ? ਲੈ ਮੰਨਦਾ ਤਾਂ ਮੂੰਹ ਦੇਖ ਲੈ ਤੂੰ ਆਪ।
ਰਣਜੀਤ ਇਹੋ ਜਿਹਾ ਬੰਦਾ ਤਾਂ ਨਹੀਂ ਲੱਗਦਾ ਯਾਰ।
ਹੁਣ ਕੀ ਕਰਗੇ ਯਾਰ ਬਾਈ?
ਤੂੰ ਵੇਖਿਆ ਪੁੱਤ?
ਮੈਂ ਬਾਈ ਆਪ ਦੇਖਿਆ ਯਾਰ।
ਸੱਚੀ ਵੇਖਿਆ?
ਸੱਚੀ ਦੇਖਿਆ, ਮੈਂ ਤੁਹਾਨੂੰ ਲੈ ਚੱਲਦਾਂਗਾ, ਤੁਸੀਂ ਹਾਂ ਤਾਂ ਕਰਾਓ ਚਾਚੇ ਤੋਂ।
ਕਿਵੇਂ ਆ ਹੈ?
ਹਾਂ ਕਰ, ਤੈਨੂੰ ਲੈ ਕੇ ਮੈਂ ਜਾਊਂ, ਮੈਂ ਉੱਤੋਂ ਫੜਾਉਂਗਾ।
ਦੇਖ ਲੈਂਦੇ ਆ ਫਿਰ ਜੇ ਆਪਾਂ ਨੂੰ ਪਤਾ ਤਾਂ ਲੱਗੂ ਫਿਰ।
ਜੇ ਝੂਠ ਨਿਕਲੀ ਨਾ ਗੱਲ ਇਹ, ਤੇ ਤੇਰੇ ਮੁੱਕੀਆਂ ਪੈਣਗੀਆਂ ਤੇਰੇ।
ਬਾਈ ਮੈਂ ਕਿਹਾ ਯਾਰ ਤੁਹਾਡੀਆਂ ਮੁੱਕੀਆਂ, ਤੁਹਾਡੀਆਂ ਚੱਪਲਾਂ, ਮੇਰਾ ਸਿਰ ਹੋਊਗਾ।
ਪੈਣਗੀਆਂ ਹੀ ਤਾਂ।
ਇੱਕ ਵਾਰੀ ਯਕੀਨ ਤਾਂ ਕਰਕੇ ਦੇਖੋ, ਜੇ ਤੁਹਾਨੂੰ ਨਹੀਂ ਯਕੀਨ ਫਿਰ ਭਾਈ ਤੁਹਾਡੀ ਮਰਜ਼ੀ ਹੈ, ਮੈਂ ਤੁਹਾਨੂੰ ਲਾ ਆਉਣਾ ਘਰੇ।
ਤੇਰੇ ਤੇ ਪਰਚਾ ਕਰਾਵਾਂਗੇ ਅਸੀਂ।
ਮੈਂ- ਬਾਈ ਕਰਾ ਲਿਓ।
ਜੇ ਜੇ ਉਹ ਝੂਠ ਨਿਕਲ ਗਈ ਨਾ ਗੱਲ, ਰਣਜੀਤ ਇਹੋ ਜਿਹਾ ਲਾ- ਬੰਦਾ ਨਹੀਂਗਾ।
ਜੇ ਬਈ ਮੈਂ ਉੱਤੋਂ ਫੜਾਦਾ ਫੇਰ ਕੀ? ਹਾਂ ਚਾਚਾ, ਫੇਰ ਅੱਗੇ?
ਫੇਰ ਤਾਂ ਸਾਨੂੰ ਚਾਨਣ ਹੋ ਜੂ ਪੂਰਾ।
ਹਾਂ, ਤੁਹਾਨੂੰ ਮੈਂ ਲੈ ਚੱਲਦਾ ਹੁਣ।
ਅਸੀਂ ਤਾਂ ਕਿਵੇਂ ਕਹਿ ਗਏ ਜਿਵੇਂ ਹੁਣ ਜਦੋਂ ਅਸੀਂ ਕਿਤੇ ਵੇਖਿਆ ਨਹੀਂ ਕਰਿਆ ਨਹੀਂ।
ਹਾਂ, ਵੀ ਚਾਚਾ ਮੈਨੂੰ ਵੀ ਲੋੜ ਆਉਂਦੀ ਬੇਇੱਜ਼ਤੀ ਕਰਨ ਦੀ।
ਤੂੰ ਹੁਣ ਸਾਨੂੰ ਦੱਸਿਆ ਇਹ ਗੱਲ ਇਹ ਤੇਰੇ ਤੇ ਕੜਾਪਾ ਚੜੂਗਾ ਜੇ ਗੱਲ ਝੂਠ ਹੋਈ ਤੇਰੀ।
ਨਹੀਂ।
ਹੁਣ ਬਈ ਤੂੰ ਦੱਸ।
ਜੇ ਜੇ ਗਲਤ ਗੱਲ ਨਿਕਲ ਗਈ, ਤੇਰੇ ਤੇ ਕੜਾਪਾ ਚੜੂਗਾ, ਤੈਨੂੰ ਦੱਸਤਾ।
ਇਹ ਪਤਾ ਹੈ।
ਜੇ ਯਾਰ ਚਾਚਾ ਤੁਸੀਂ ਆਈ ਇੱਥੇ ਗੱਲਾਂ ਮਾਰੀ ਗਏ, ਵੀਹ ਮਿੰਟ ਤੁਹਾਨੂੰ ਹੋ ਗਏ, ਉਦੋਂ ਅਗਲੇ ਨੇ ਟੱਪ ਜਾਣਾ ਉਹਨੇ, ਬਾਅਦ ਚ ਮੇਰੇ ਤੇ ਕਟਾਪਾ ਚੜਨਾ, ਮੈਂ ਕੀ ਕਰੂੰਗਾ ਫਿਰ? ਤੂੰ ਵੇਖਿਆ ਨਾ ਘਰੋਂ ਨਿਕਲਦਾ, ਉਹਦੇ ਲਾਲ ਟੀ-ਸ਼ਰਟ ਪਾਈ ਆ, ਨੀਲੀ ਪੈਂਟ ਪਾਈ ਆ ਤੇ ਮੂਕਾ ਵੀ ਲਈ ਫਿਰਦਾ ਸੀ।
ਠੀਕ।
ਤੇ ਹੁਣ ਤੂੰ ਜਾ ਕੇ ਵੇਖ ਲਈ, ਜੇ ਮੈਂ ਝੂਠ ਥੋੜੀ ਬੋਲਦਾਗਾ।
ਚੱਲ ਫਿਰ ਮਾਰ ਸੈਲਫ, ਚੱਲਦੇ ਆ ਫਿਰ।
ਫਿਰ।
ਤੁਹਾਡਾ ਹੀ ਮੋਟਰਸਾਈਕਲ ਖੜਾ ਨਾ ਇੱਧਰ ਬਾਰੀ ਵੇਚਦੀ ਵੇਖ ਆ ਕਾਲਾ ਜਿਹਾ ਮੋਟਰ ਹੈ, ਤੂੰ ਯਕੀਨ ਨਹੀਂ ਕਰਦਾ।
ਆ ਮੋਟਰਸਾਈਕਲ ਤਾਂ ਆਪਣੇ ਆਪ- ਮੋਟਰਸਾਈਕਲ ਤੁਹਾਡੇ ਵਾਲਾ ਹੀ ਆ।
ਮੋਟਰਸਾਈਕਲ ਨਾ ਵੇਖ ਆ ਖੜਾ
ਉਹ ਨਹੀਂ ਖੜਦਾ।
ਠੱਲ ਠੱਲ।
ਉਹ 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 ਨਹੀਂ
ਉਹ ਵੇਖ ਲਾ।
ਯਾਰ।
ਦੇਖ ਲਾ।
ਮੈਨੂੰ ਉਹ ਬੰਦਾ ਤਾਂ ਆਪਣਾ ਹੀ ਆ ਵੇਖ।
ਹਾਂ। ਨਹੀਂ, ਮੋਟਰਸਾਈਕਲ
ਨਿਕਲ ਕੇ ਵੇਖ ਲਾ।
ਕੀ ਨਹੀਂ ਕਰਦਾ ਕੀ ਹੈ ਇੱਥੇ?
ਇਹੀ ਹੈ ਰੇੜੀ ਵਾਲਾ।
ਬਾਹਰ ਤਾਂ ਆ ਜਾ ਤੂੰ ਦੇਖ।
ਨਹੀਂ ਕਰਦਾ ਕੀ ਹੈ ਇਹ?
ਮੋਟਰਾਂ ਤੁਹਾਡਾ ਹੀ ਆ ਨਾ?
ਹਾਂ।
ਤੇ ਫੇਰ ਆ ਵੇਖ ਲੈ ਬਾਈ।
ਸਾਡਾ ਹੀ ਆ ਬਈ।
ਮੋਟਰਾਂ ਤਾਂ ਤੁਹਾਡਾ ਹੀ ਆ, ਵੇਖ ਲਓ।
ਹੂੰ, ਆ ਵੀ ਉੱਤੇ ਰੱਖੀ ਬੈਠੇ ਠੰਡਾ।
ਆ ਵੇਖ ਲੈ।
ਸਾਫ ਆ ਵੀ ਪਿਆ।
ਆ ਹੁਣ ਮੈਂ ਤਾਂ ਨਹੀਂ ਇੱਥੇ ਮੋਟਰਸਾਈਕਲ ਲੈ ਆਇਆ ਤੇ ਇੱਧਰ ਨਿਗਾਹ ਮਾਰ ਦੋ ਝਾੜੀਆਂ 'ਚ ਇੱਥੇ ਹੀ ਬੈਠਾ ਹੋਊ ਕਿਤੇ ਤੇ ਨਾ ਨਾ ਲਿਓ ਮੇਰਾ।
ਆ ਤਾਂ ਯਾਰ ਠੰਡਾ ਪੀਂਦਾ, ਠੰਡਾ ਤਾਂ ਹਰੇਕ ਹੀ ਪੀ ਸਕਦਾ। ਲੈ ਤੂੰ ਹੋਰ ਹੀ ਗੱਲਾਂ ਕਰਦਾ ਯਾਰ, ਤੂੰ ਐਵੇਂ ਮੁੰਡੇ ਦੇ ਇਲਜ਼ਾਮ ਲਾਈ ਜਾਂਦਾ ਯਾਰ।
ਝਾੜੀਆਂ 'ਚ ਰੌਲਾ ਨਾ ਪਾ ਯਾਰ ਉੱਥੇ।
ਠੰ- ਠੰਡਾ ਤਾਂ ਫਿਰ ਯਾਰ ਕੋਕਾ ਕੋਲਾ ਹਰੇਕ ਹੀ ਪੀ ਸਕਦਾ ਯਾਰ।
ਚਿੱਟਾ ਲਾਈ ਜਾਂਦਾ ਉੱਤੇ, ਵੇਖ ਤਾਂ ਲੈ ਯਾਰ, ਰੌਲਾ ਪਾਈ।
ਚਿੱਟਾ ਲਾ- ਲਾਈ ਜਾਂਦਾ।
ਮੇਰਾ ਨਾਂ ਨਾ ਲਿਓ।
ਤੂੰ ਐਂ ਕਹਿੰਦਾ ਚਿੱਟਾ ਕਾਹਦੇ ਨਾਲ ਲਾਈ ਜਾਂਦਾ ਯਾਰ?
ਬਾਈ ਯਾਰ ਤੂੰ ਆ ਤਾਂ ਉਹੀ ਰੌਲਾ ਪਾਈ ਜਾਂਦਾ, ਤੇਰਾ ਸ਼ੋਰ ਹੈ, ਇਹਦਾ ਕੋਈ ਜਾਣਾ ਨਹੀਂ ਗਾ। ਵੇਖ ਲੈ ਬਾਈ, ਤੂੰ ਵੀ ਆ ਜਾ ਅੱਗੇ ਆ ਜਾ।
ਤੂੰ ਐਵੇਂ ਨਾ ਕਰੀ ਜਾਈਂ, ਟੱਟੀ ਟੁੱਟੀ ਬੈਠਣ ਗਿਆ ਹੋਵੇ ਬੰਦਾ ਤੇਰੇ ਤੇ।
ਇਹਨੇ ਹਜੇ ਵੀਹ ਮਿੰਟ ਹੋ ਗਏ ਟੱਟੀ ਬੈਠੀ ਹੈ, ਤੂੰ ਤਾਂ ਜਵਾਕਾਂ ਦੀਆਂ ਗੱਲਾਂ।
ਮੈਂ ਤੈਨੂੰ ਦੱਸਤਾ, ਜੇ ਉਹ ਊਂ ਬੈਠਾ ਹੋਇਆ ਨਾ ਤੇ ਤੇ ਤੇਰੇ ਤੇ ਤੜ ਕੁੱਟੂ ਮੈਂ ਤੇਰੇ।
ਬੁੜੇ ਹੋਏ ਪਏ ਆ। ਆ ਜਾ ਆ ਜਾ, ਫੇਰ ਕੁੱਟੀ ਬਣਾ ਤਾਂ ਜਾ।
ਤੇਰਾ ਨਾ ਕੁੱਟਿਆ ਜਾਵੇ।
ਉਹ ਠੰਡਾ ਪੀ ਜਾਂਦਾ ਬੰਦਾ ਉੱਥੇ, ਆਹ ਕੀ ਕਰੀ ਜਾਂਦਾ ਓਏ? ਖੜ ਜਾ ਖੜ ਜਾ, ਚੁੱਪ ਚੁੱਪ ਖੜ ਜਾ, ਚੁੱਪ ਚੁੱਪ ਚੁੱਪ।
ਚਾਚੇ ਨੂੰ ਮੂਹਰੇ ਲੈ ਚਾਚਾ, ਦੇਖ ਆ ਕੇ ਆਪ ਦੇਖ ਚਾਚਾ।
ਫੜ ਲਾ
ਫੜ ਲਾ ਗਈ ਆਹੀ ਲਈ।
ਕੀ ਕਰੀਏ ਨਾ?
ਲੈ ਕੇ ਚੱਲ।
ਹੈ?
ਲੈ ਜਾ ਲੈ ਜਾ, ਰਾਹ ਆ ਕੀ ਕੀ ਕਰੀ ਜਾਂਦਾ?
ਆ ਆ ਸਰੰਜ ਵੇ, ਸਰੰਜ ਵੇ।
ਹਾਂ ਸਹੀ ਆ।
ਲੈ ਆ।
ਕੀ ਕਰੀਏ ਨਾ ਭੈਣ, ਇੰਨੀ ਗਰਮੀ ਆ, ਇੰਨਾ ਭੈਣ ਤਿੱਖਰ ਦੁਪਹਿਰਾ।
ਕਿੱਥੇ ਵੜਿਆ?
ਤੂੰ ਇੱਥੇ ਕਿੱਥੇ ਵੜਿਆ ਬੈਠਾ ਹੈ?
ਆ ਹੋਰ ਕੁਝ ਵੀ ਹੋਊਗਾ, ਦੇਖ ਇਹਦੇ ਕੋਲੇ।
ਹਾਂ।
ਆ ਯਾਰ।
ਹੋਰ ਕੀ ਲਈ ਫਿਰਦਾ?
ਓ ਯਾਰ ਪਰੇ ਹੋ ਜਾਓ।
ਇਹਨੂੰ ਬਾਹਰ ਲਿਆ ਪਹਿਲਾਂ ਕੱਢ ਕੇ ਇੱਥੋਂ ਯਾਰ। ਆ ਓ ਬਾਈ ਆ ਯਾਰ, ਮੜਾ ਲਿਆ ਕੱਢ ਕੇ ਬਾਹਰ ਇਹਨੂੰ।
ਬਾਹਰ ਫੜ ਲਿਆ।
ਉਹ ਚਾਚਾ ਜਾ ਯਾਰ।
ਆ ਓ ਬਾਈ ਤੇਰਾ ਮੁੰਡਾ ਯਾਰ ਫੜ ਚਾਰ ਪੰਜ ਛੱਡ
ਉਹ ਲਿਆ।
ਜੀ ਕਰਦਾ ਮਾਤਰ ਕੁੱਟ ਕੁੱਟ ਕੇ ਤੇਰੇ।
ਆ ਬਾਈ ਇੱਧਰ ਆ ਯਾਰ, ਮੜਾ ਖਿੱਚ ਕੇ ਬਾਹਰ ਲਿਆ।
ਪਰ ਗਰਮੀ ਚ ਬਾਹਰ।
ਆ ਸਰੰਜ ਹੀ ਫੜ ਦੀ।
ਆ ਸਰੰਜ ਫੜ ਇਹਦੀ। ਆ ਇਹਨੂੰ ਬਾਹਰ ਲਿਆ ਹੁਣ ਤਾਂ ਦੇਖ।
ਉਹ ਛੱਡ ਦੇ ਯਾਰ।
ਚੱਲ ਲੱਗਾ।
ਆ ਹੁਣ ਤਾਂ ਵੇਖ ਲੈ ਬਾਈ, ਤੂੰ ਵੀ ਦੇਖ ਲੈ ਹੁਣ।
ਤੈਨੂੰ।
ਸਰੰਜ ਹੱਥ 'ਚ ਇਹਦੇ।
ਫੜ ਕੇ ਚੱਲ ਇਹਨੂੰ।
ਪਤਾ ਹੀ ਨਹੀਂ ਯਾਰ।
ਇੱਥੇ ਬਾ ਇਹਨੂੰ।
ਇਹ ਤੂੰ ਤਾਂ ਕੰਮ ਕੁੰਮ ਨਹੀਂ ਕਰਾਉਂਦਾ ਘਰੇ ਤੂੰ ਤਾਂ।
ਕੰਮ ਯਾਰ ਕਿੱਥੇ ਕਰਦੇ ਆ? ਜੇ ਮੈਂ ਤਾਂ ਕੰਮ 'ਚ ਲੱਗਿਆ ਰਹਿਣਾ, ਇਹ ਵੇਲਾ ਕੰਮ
ਇਹਨੂੰ ਇੱਥੇ ਬਾ, ਇਹਨੂੰ ਪੁੱਛ ਸਾਰਾ ਕੁਝ।
ਇਹ ਕਰੀ ਜਾਂਦਾ?
ਉਹੀ ਆਇਆ ਸੀਗਾ।
ਤੂੰ ਹੀ ਕੀ ਆਇਆ ਸੀ? ਆ ਇੰਨੀ ਨਾੜਾ ਖੂਨ ਕੱਢਿਆ।
ਕਿਹਦੇ ਨਾਲ ਆਇਆ ਸੀ?
ਕੱਲਾ ਹੀ ਆਇਆ। ਤੂੰ ਕੀ ਲੈਣਾ ਯਾਰ?
ਤੇ ਦੂਜਾ ਪੁੱਛ ਕਿੱਥੇ ਆ? ਦੂਜਾ ਵੀ ਆਇਆ ਨਾਲ ਦੂਜਾ।
ਤੁਸੀਂ ਕੀ ਲੈਣਾ? ਮੈਂ ਉਹ ਕੰਮ ਕਰੋ।
ਲੈ ਫੇਰ
ਕਿਵੇਂ ਲੈ ਦੱਸ।
ਫੜ ਇਹਨੂੰ, ਚੱਲ ਥਾਣੇ ਚੱਲ ਇਹਨੂੰ।
ਉਹ ਤੂੰ ਕੀ ਲੈਣਾ? ਤੂੰ ਕੀ ਲੈਣਾ? ਪਹਿਲਾਂ ਮੇਰੀ ਮਾਂ।
ਇਹਨੂੰ ਥਾਣੇ ਨਹੀਂ, ਇਹਨੂੰ ਆਪਾਂ ਉਹਨਾਂ ਦੇ ਉੱਥੇ ਦਾਖਲ ਕਰਾਈਏ, ਇਹਨੂੰ
ਹਾਂ
ਉਹ ਯਾਰ ਪਰੇ ਹੋਏ, ਦਾਖਲ ਦੂਖਲ ਨਹੀਂ ਹੋਣਾ ਮੈਂ ਯਾਰ।
ਹਾਂ ਲੈ ਕੇ ਚੱਲ ਨਹੀਂ ਯਾਰ।
ਸੈਂਟਰ 'ਚ ਸਟਾਈਏ ਇਹਨੂੰ, ਫੇਰ ਗੱਲ ਬਣੂਗੀ।
ਹਾਂ
ਚਾਚਾ ਛੱਡ ਦੇ ਯਾਰ, ਮੇਰਾ ਸਰੀਰ ਟੁੱਟੀ ਜਾਂਦਾ।
ਚੱਲ।
ਉਹ ਯਾਰ ਪਰੇ ਹੋਇਆ ਯਾਰ।
ਲੈ ਧੱਕੇ ਮਾਰਦਾ ਲੈ ਵੇਖ ਲੈ ਬਾਈ ਇਹਨੂੰ, ਛੰਡ ਇਹਨੂੰ
ਓਏ ਧੱਕੇ ਮਾਰਦਾ ਏ।
ਮਾਰਨਾ ਧੱਕੇ,
ਮਾਰ ਮਾਰ ਇਹਦੇ ਧੱਕਾ।
ਬਾਈ, ਤੂੰ ਵੀ ਮਾਰਨਾ
ਧੱਕਾ।
ਓਏ ਚੱਲ
ਯਾਰ, ਵੇਖੀ ਕਹਿੰਦਾ ਮੁੰਡਾ ਤੇਰਾ, ਅਸੀਂ ਕਿਉਂ ਮਰ ਗਏ ਇਹਨੂੰ ਯਾਰ?
ਉਹ ਚਾਚਾ ਯਾਰ ਸਰੀਰ ਟੁੱਟ,
ਚੱਲ ਤੁਰ।
ਤੂੰ ਬਣਾ ਇਹਦਾ ਜਹਾਜ਼।
ਪਰੇ ਹੋਇਆ ਯਾਰ,
ਓਏ ਯਾਰ ਪਹਿਲਾਂ ਤੇਰੀ ਕੰਜਰਾ ਮਾਰੋ
ਪਰੇ ਹੋ ਜਾ ਤੂੰ।
ਪਰੇ ਹੋਇਆ।
ਮਾਰ ਕੀ ਖਾ ਗਿਆ ਤੂੰ ਉਹਨੂੰ, ਕਿਉਂ ਪੱਟੀ ਆਉਣਾ ਸਾਨੂੰ?
ਉਹ ਚਾਚਾ ਸਰੀਰ ਟੁੱਟੀ ਜਾਂਦਾ, ਲਾ ਲੈਣ ਦੇ।
ਪਹਿਲਾਂ ਆਪਦੀ ਬੁੜੀ ਨੂੰ ਆ ਆ ਤੀ ਆ ਸਰੰਜ ਜੀ ਫੜੇ ਤੋਂ
ਹਾਂ ਫੜ ਯਾਰ
ਮੈਂ ਨਹੀਂ ਫੜਦਾ ਬਾਈ
ਫੜ ਸਰੰਜ
ਯਾਰ ਉਹ ਫੜ ਲੈ ਯਾਰ
ਇਹਨੂੰ, ਇਹ
ਆ ਉੱਥੇ ਸਿੱਟ
ਇਹਨੂੰ।
ਮੈਂ ਨਹੀਂ ਆਪੇ ਸੜਦੇ, ਮੈਂ ਨਹੀਂ ਹੱਥ ਲਾਉਂਦਾ
ਦੇ ਫੜ ਕੇ ਯਾਰ।
ਓਏ
ਇਹ।
ਉਹਦਾ ਕਰ
ਕਿਉਂ ਫੜੇ ਯਾਰ?
ਸੱਟ ਬਈ, ਆਪਾਂ ਨਹੀਂ ਹੱਥ ਉੱਤੇ।
ਬਸ ਬਸ
ਓ ਯਾਰ ਯਾਰ ਛੱਡ ਦੇ ਯਾਰ ਮੇਰਾ। ਓ ਬਾਈ ਯਾਰ,
ਯਾਰ ਤੁਹਾਡੇ ਮਾਰ ਦੂ ਇਹਨੂੰ,
ਉਹ ਮੈਂ
ਓ ਯਾਰ ਸਰੀਰ ਨਹੀਂ ਚਾਚਾ, ਇਹ
ਸੱਟਾਂ ਤੋਂ ਭੈਣ ਚੋਦ ਨੂੰ ਇਹਨੂੰ।
ਕੰਜਰਾ, ਓਏ ਕੋਈ ਨਹੀਂ ਕੰਜਰਾ ਕਿਉਂ
ਜਾਨ ਨਾ ਯਾਰ।
ਓਏ ਓਏ ਮਾੜੀ ਜਿਹੀ ਫੜਾ ਦੇ ਮੈਨੂੰ, ਮੈਨੂੰ ਮੈਨੂੰ ਫੜਾ ਦੇ ਮਾੜੀ ਜਿਹੀ।
ਨਹੀਂ ਚਾਚਾ, ਮੈਂ ਪੈਸੇ ਦੇ ਦਿੰਦਾ ਚਾਚਾ ਨਾ, ਚਾਚਾ ਨਹੀਂ, ਨਹੀਂ ਚਾਚਾ,
ਉਹ ਦਿਨਾ ਉਹ ਮੈਂ ਦਿਨਾ ਤੈਨੂੰ ਕੁਛ, ਉਹ ਹੋਰ ਦਿਨਾ ਤੈਨੂੰ ਕੁਛ ਖਾਣ ਨੂੰ, ਉਹ ਹੋਰ ਦਿਨਾ ਤੈਨੂੰ ਕੁਛ ਖਾਣ ਨੂੰ।
ਚਾਚਾ ਨਹੀਂ ਆਏ ਨੂੰ ਨਹੀਂ ਚਾਚਾ, ਛੱਡ ਦੇ,
ਓਏ ਪੱਟ ਤੇ ਉਹ ਕੰਜਰਾ ਮੂੰਹ ਦੇ ਕਾਬਲ ਨਹੀਂ ਛੱਡਿਆ ਸਾਨੂੰ ਵਿਖਾਉਂਦੇ ਆ ਕੰਜਰ ਦੇ, ਤੈਨੂੰ ਕਿਵੇਂ ਛੱਡਦੇ ਆ?
ਛੱਡ ਦੇ ਬਾਪੂ ਮੈਨੂੰ ਕਚੀਚੀ ਉਹ ਮਾਰ ਦੂੰ ਮੈਂ, ਕਚੀਚੀ ਆਈ ਜਾਂਦੀ ਆ।
ਓ ਤੇਰੇ ਮਾਰੂ ਮੈਂ। ਓ ਤੂੰ ਸਾਨੂੰ ਜਮਾ ਪੁੰਜੇ ਹੀ ਲਾਤਾ ਕੰਜਰ ਦਾ, ਜ਼ਮੀਨ ਵੀ ਖਾ ਜਾਏਗਾ ਜਿਹੜੀ ਰਹਿ ਗਈ ਚਾਰ ਉਰੇ।
ਤੇ ਤੂੰ ਬਣਾਇਆ ਕੀ ਸੀਗਾ ਤੇਰਾ ਖਾ ਗਿਆ ਮੈਂ।
ਕੀ ਤੂੰ ਤੂੰ ਦੱਸ ਦੇ ਕੰਮ ਕੀ ਆਇਆ ਸੀ, ਕੀ ਕਰੀ ਜਾਂਦਾ ਕੰਜਰਾ ਹੈ?
ਓ ਯਾਰ ਤੂੰ ਪਰੇ ਹੋਇਆ ਯਾਰ, ਉਹ ਪਰੇ ਹੋਇਆ, ਮੈਨੂੰ ਇੱਕ ਵਾਰੀ ਲਾ ਲੈਂਦੇ ਚਾਚਾ,
ਚਾਰਾ ਕੰਜ
ਐ ਕਿਵੇਂ ਲਾ ਲੈਣ ਦੇ, ਲਾ ਲੈਣ ਦੇ
ਉਹ ਕਿਵੇਂ ਲਾ ਲੈਂਦੇ ਦੇ ਯਾਰ
ਇੱਕ ਵਾਰੀ ਲਾ
ਤੈਨੂੰ।
ਹੈ?
ਲੈਂਦੇ, ਬਾਅਦ ਚ ਕਿੱਥੇ ਮਰਜ਼ੀ ਲੈ ਜਾਈਂ ਚਾਚਾ, ਸਹੁੰ ਲੱਗੇ ਓਏ।
ਤੂੰ ਕਿਹੜਾ ਮੈਨੂੰ ਫੜਾ ਦੇ, ਠੀਕ? ਉਹ ਮੈਨੂੰ ਫੜਾ, ਮੈਂ ਤੈਨੂੰ ਤੈਨੂੰ ਇਹ ਤੋਂ ਵਧੀਆ ਚੀਜ਼ ਦੇਊਂਗਾ, ਤੈਨੂੰ ਚੰਗੀ ਚੀਜ਼,
ਇਹ ਨਹੀਂ, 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 ਇਹ ਤੋਂ ਵਧੀਆ ਚੀਜ਼ ਹੈ ਨਹੀਂ ਚਾਚਾ,
ਫੜ ਫੜ
ਤੈਨੂੰ ਪੂਰੀ ਵਧੀਆ ਚੀਜ਼ ਦੇਊਂਗਾ।
ਇਹ ਤੋਂ ਵਧੀਆ ਚੀਜ਼ ਨਹੀਂ ਬਣੀ ਚਾਚਾ, ਛੱਡ ਦੇ ਯਾਰ ਚਾਚਾ।
ਉਹ ਫੜ ਲਾ ਇਹ ਤਾਂ ਫੜ ਯਾਰ।
ਐ ਨਾ ਕਰ ਪੁੱਤ, ਆ ਦੇ ਦੇ ਮੈਨੂੰ, ਉਹ ਫੜਾ ਦੇ।
ਚਾਚਾ ਮੇਰਾ ਸਰੀਰ ਟੁੱਟੀ ਜਾਂਦਾ, ਮੈਂ ਜੁੜੀ ਜਾਂਦਾ ਚਾਚਾ, ਜੁੜੀ ਜਾਂਦਾ ਚਾਚਾ।
ਐ ਐ ਨਾ ਕਰ, ਉਹ ਨਹੀਂ ਤੂੰ ਫੜਾ ਦੇ, ਤੈਨੂੰ ਮੈਂ ਵਧੀਆ।
ਓ ਯਾਰ ਬਾਈ ਤੂੰ ਆ ਕੰਮ ਨੂੰ ਅਸੀਂ ਮੂੰਹ ਕੁੱਟਣਾ ਇਹਦਾ, ਨੂੰ ਤਾਂ ਡਰੀ ਜਾਂਦਾ ਯਾਰ ਬਾਈ, ਤੂੰ ਵੀ ਇਹੋ ਜਿਹਾ ਯਾਰ, ਚਪੇੜੇ
ਆ ਯਾਰ ਉਹ ਯਾਰ ਮਾ
ਨਹੀਂ
ਲਾਓ
ਫੜਾ ਫੜਾ ਫੜਾ
ਨਹੀਂ ਨਹੀਂ,
ਤੇ ਮੂੰਹ ਤਾਂ ਪਾਉ ਨੂੰ ਭੈਣ
ਫੜਾ
ਚਾਚਾ ਛੱਡ ਦੇ ਯਾਰ
ਚੋਦ ਨੂੰ ਇਹਨੂੰ।
ਫੜਾ ਫੜਾ
ਚਾਚਾ।
ਫੜ
ਆ ਫੜਾ,
ਫੜਾ ਫੜਾ ਚੱਲ
ਕੇ ਰੱਖ, ਉਹ ਹੋਰ ਕੁਝ ਵੀ ਹੋਊਗਾ ਜੇਬ ਫਰੋਲੇ
ਆ ਫੜ ਲੈ,
ਹੋਰ ਵੀ ਵੇਖ ਗਈ ਆ।
ਦੀ।
ਓਏ ਆ ਕੀ ਆ?
ਚਾਚਾ ਤੂੰ ਮਾਰ ਹੱਥ ਜੇਬ 'ਚ, ਹੋਰ
ਫੜ।
ਆ ਤਲਾਸੀ ਲੈ ਦੀ, ਤਲਾਸੀ ਲੈ, ਲੈ ਤਲਾਸੀ।
ਕੋ ਹੋਊਗਾ, ਮਾਰ ਹੱਥ।
ਆ
ਆ ਲੈ ਸਾਈਟਾਂ ਵਾਲੀ ਫਿਰਦਾ, ਹੋਰ ਕੁਝ ਵੀ ਹੋਊਗਾ, ਮਾਰ
ਓਏ ਆ ਕੀ ਆ? ਆ ਫੜ।
ਆ ਡੱਬੀ ਜੀ ਲਈ ਫਿਰਦਾ, ਪਤਾ ਨਹੀਂ ਕਾਹਦੇ ਵਾਲੀ ਆ ਭੈਣ ਦੀ।
ਪਿਛਲੀਆਂ ਜੇਬਾਂ ਵੇਖ ਇਹਦੀਆਂ।
ਓਏ ਆ ਆ ਆ ਆ ਕੀ ਆ?
ਆ ਕਾਹਦੇ ਵਾਲੀ ਆ?
ਤਾਂ ਮੈਂ
ਆਹ ਸਾਈਟਾਂ ਫੜ ਲੈ, ਇਹਦਾ ਸਾਈਟਾਂ ਵਾਲੀ ਫਿਰਦਾ।
ਡੱਬੀ ਵੀ ਆਵੇ,
ਡੱਬੀ ਆ।
ਉਹਦਾ ਕੱਢ,
ਡੱਬੀ ਦੇ ਵਿੱਚ ਸਮਾਨ ਵੀ
ਓ ਯਾਰ,
ਕੀ ਪਤਾ ਕੀ ਪਾਈ ਫਿਰਦਾ ਡੱਬੀ 'ਚ।
ਹੋਊ। ਉਹ ਖੜ ਜਾ, ਸਮਾਨ ਵੀ ਹੋਊ ਇਹਦੇ ਚ।
ਓ ਯਾਰ ਚਾਚਾ ਯਾਰ,
ਓਏ ਉਰੇ ਫੜਾ, ਇਹ ਚ ਵੇਖ ਸਮਾਨ ਤਾਂ ਨਹੀਂ ਕੋਈ।
ਆ ਡੱਬੀ ਫਰੋਲ ਲੈ, ਆ ਕੀ ਹੈ?
ਵੇਖ। ਹਾਂ
ਆ ਚਿੱਟਾ ਹੀ ਆ, ਹੋਰ ਕੀ ਹੈ?
ਚਿੱਟਾ ਆ ਆ ਕੀ ਆ ਪੁੜੀਆਂ?
ਹਾਂ
ਤੇ ਆਹ ਸਰੰਜ ਭਰੀ ਫਿਰਦਾ ਹੈਗਾ, ਹਜੇ ਵੀ ਨਹੀਂ ਯਕੀਨ ਤੈਨੂੰ।
ਅੱਜਾ ਕੰਜ ਦੇ ਮਾਰਤੇ ਜਮਾ ਏ ਕੰਜ ਦਿਆਂ ਨੇ।
ਉਹ ਮਾਰ ਤੇ ਜਮਾ ਪੱਟ ਤੇ ਤੂੰ ਤਾਂ ਕੰਜਰਾ।
ਓਏ ਓਏ ਨਹੀਂ ਚਾ
ਚਾਚਾ ਛੱਡ ਦੇ ਯਾਰ,
ਸਰਕਾਰਾਂ ਕੰਜਰੀਆਂ ਹਜੇ ਲੋਕਾਂ ਚਿੱਟਾ ਵਿਕਦਾ ਨਹੀਂ ਯਾਰ
ਹਾਂ
ਇੱਕ ਵਾਰੀ ਲਾ ਲੈ
ਚਿੱਟਾ।
ਜਮਾ
ਚਾਚਾ, ਚਾਚਾ ਇੱਕ ਵਾਰੀ ਲਾ, ਜਿੱਥੇ
ਤੂੰ ਲਿਆ ਕਿੱਥੋਂ ਹੈ?
ਮਾਰ ਤੇ
ਮਰਜ਼ੀ ਲੈ
ਉਹ ਤੂੰ ਮੈਨੂੰ ਦੱਸ ਤੂੰ।
ਕੰਜ।
ਨਹੀਂ ਨਹੀਂ
ਚਾਚਾ ਜੀ,
ਨਹੀਂ ਨਹੀਂ ਓਏ
ਲਵਾਉਂਗਾ, ਪਹਿਲਾਂ ਮੈਨੂੰ ਦੱਸ ਇੱਕ ਮਿੰਟ। ਸਰਕਾਰਾਂ ਤਾਂ ਕਹਿੰਦੀਆਂ ਚਿੱਟਾ ਨਹੀਂ ਵਿਕਦਾ, ਤੇ ਪਰ ਤੂੰ ਲਿਆ ਕਿੱਥੋਂ ਹੈ?
ਚਾਚਾ ਜੀ ਤੋਂ ਮਰਜ਼ੀ ਲੈ ਲਾ ਯਾਰ, ਇੱਥੇ ਤਾਂ ਉਹੀ ਮਿਲ ਜਾਂਦਾ ਯਾਰ ਚਾਚਾ, ਦਸ ਰੁਪਈਆਂ ਦਾ ਲੈ ਲਾ ਤਾਂ ਵੀ ਮਿਲ ਜਾਂਦਾ ਚਾਚਾ, ਦੇ ਦੇ ਯਾਰ।
ਨਹੀਂ ਨਹੀਂ, ਤੈਨੂੰ ਦੱਸ ਦੱਸ ਦੇ ਕਿੱਥੋਂ ਲਿਆ, ਦੱਸਿਆ ਕਿੱਥੋਂ ਲਿਆ?
ਹਾਂ ਦੱਸ ਦੂੰਗਾ ਚਾਚਾ, ਹਾਂ ਚਾਚਾ ਦੱਸ ਦੂੰ, ਇੱਕ ਵਾਰੀ ਲਾ ਦੇ ਚਾਚਾ, ਓ ਮੈਂ ਮਰ ਜਾਊਂ ਚਾਚਾ ਓਏ, ਪੈਰੀ ਪੈਣਾ
ਪੱਕੀ ਗੱਲ ਆ?
ਓਏ ਹਟ ਮਾਰ ਇਹਦੇ।
ਚਾਚਾ। ਚਾਚਾ ਇੱਕ ਵਾਰੀ ਲਵਾ ਦੇ ਚਾਚਾ, ਇੱਕ ਵਾਰੀ ਲਵਾ ਦੇ, ਇੱਕ ਵਾਰੀ ਲਵਾ ਦੇ ਚਾਚਾ।
ਉਹ ਲ- ਲਵਾਉਣਾ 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 ਆ ਜਾ ਗੱਡੀ ਚਲਾਉਣੇ ਆ ਜਾ ਉੱਥੇ ਗੱਡੀ ਚਲਾਉਣੇ।
ਚਾਚਾ ਇੱਕ ਵਾਰੀ ਲਵਾ ਦੇ, ਜਿੱਥੇ ਮਰਜ਼ੀ ਲੈ ਜੀ ਚਾਚਾ।
ਚੱਲ ਗੱਡੀ ਲੈ
ਉਹ ਯਾਰ ਤੂੰ ਤਾਂ ਮੂੰਹ ਕਨੀ ਝਾਕੇ ਨਾ ਲਾਉਣਾ ਲਾਵੜੇ, ਤੁਸੀਂ ਮੇਰੇ ਨਾਲ ਲਵਾਈ ਜਾਂਦੇ ਯਾਰ ਤੁਸੀਂ।
ਓਏ, ਚੱਲ ਤੁਰ ਤੁਰ
ਉਹ ਯਾਰ ਪਿਓ ਚਾਚਾ ਸੈੱਟ
ਕਿਵੇਂ ਲਾਈਏ ਯਾਰ ਇਹਨੂੰ ਇਹਨੂੰ ਕੀ ਕਰੀਏ ਇਹਨੂੰ ਇਹਨੂੰ ਕਿਵੇਂ ਕਿਵੇਂ?
ਓਏ ਓ
ਓਏ ਛੱਡ ਦੋ ਯਾਰ ਚਾਚਾ।
ਇਨ ਫੜ ਫੜ ਸਮਾਨ ਫੜ।
ਆ ਆ ਫੜੀ ਯਾਰ, ਇੱਕ ਮਿੰਟ, ਆ
ਆ ਫੜਾ
ਇਹ
ਫੜੀ, ਆ ਫੜੀ, ਇੱਕ ਮਿੰਟ, ਇੱਕ
ਚਾਚਾ ਲਵਾ ਦੇ ਚਾਚਾ,
ਆ ਤੂੰ ਕਰਨੀ ਆ।
ਮਿੰਟ, ਇੱਕ ਮਿੰਟ।
ਇੱਥੇ ਲਾ ਦੇ ਚਾਚਾ।
ਖੜ ਜਾ ਖੜ ਜਾ।
ਲਾ ਦੇ ਇਹਦੇ, ਲਾ ਦੇ ਇਹਦੇ, ਲਾ ਦੇ,
ਲੈ ਲੈ ਲਾਉਣਾ, ਲੈ
ਚਾਚਾ ਲਾ ਦੇ,
ਮੈਂ ਲਾਉਂਦਾ
ਲਾ ਦੇ,
ਲਾਉਣਾ ਲਾਉਣਾ
ਲਾਉਂਦਾ।
ਲਾ ਦੇ ਚਾਚਾ।
ਲਾ ਦੇ,
ਲਾਉਣਾ ਲਾਉਣਾ ਲਾਉਣਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਚਾਚਾ ਲਾ ਦੇ, ਲਾ ਦੇ ਚਾਚਾ ਓਏ, ਚਾਚਾ ਲਾ ਦੇ।
ਇਹ
ਲਾ ਦੇ, ਲਾ ਦੇ, ਲੈ ਚੱਕ
ਓਏ ਓਏ ਚਾਚਾ, ਚਾਚਾ ਓਏ, ਆ ਚਾਚਾ ਤੇਰਾ ਬੇੜਾ ਬਹਿ ਜੇ ਚਾਚਾ ਓਏ।
ਉਹ ਕੰਜਰ
ਓਏ ਚਾਚਾ ਇੱਕ ਵਾਰੀ ਲਵਾ ਦੇ ਚਾਚਾ।
ਬੱਲਾ ਤਾ ਲਾਤਾ ਲੱਗ ਗਿਆ ਸਹੀ ਆ ਹੁਣ।
ਓਏ ਯਾਰ ਮੇਰੇ ਮਰ ਗਿਆ ਓਏ ਚਾਚਾ ਓਏ।
ਕਿਉਂ, ਕੀ ਹੋ ਗਿਆ?
ਚਿੱਟਾ ਲਾ ਲਾ ਤੂੰ
ਦੋ
ਚਾਚਾ ਓਏ,
ਕੋਈ ਬਣ ਗਿਆ ਹੁਣ।
ਦੋ ਤਿੰਨ ਮਾਰ ਮੈਂ
ਹਾਂ,
ਓਏ
ਮਾਰ ਦੋ।
ਇਹ ਲਾ ਕੇ ਕੀ ਹੋ ਜਾਂਦਾ?
ਚਾਚਾ ਓਏ।
ਆਹੋ ਚੱਲ ਮਾਰ
ਇਹ ਇਹ ਲਾ ਕੇ ਕੀ ਹੋ ਜਾਂਦਾ ਮੈਨੂੰ ਦੱਸੀ।
ਚਾਚਾ ਓਏ, ਚੰਗਾ ਮੇਰੀ ਬਾਂਹ ਵੜ ਦਿੰਦਾ ਚਾਚਾ ਓਏ,
ਵਾਹ,
ਬਾਂਹ ਵੜ ਦਿੰਦਾ ਚਾਚਾ ਯਾਰ, ਤੂੰ ਮੈਨੂੰ ਮਾਰਦਾ ਓਏ ਚਾਚਾ। ਲਵਾ ਦੇ ਚਾਚਾ। ਚਾਚਾ ਆਇਆ, ਮੈਂ ਤੈਨੂੰ ਲੈ ਕੇ ਚੱਲਦਾ ਚਾਚਾ, ਮੈਨੂੰ ਦਵਾ ਦੇ ਚਿੱਟਾ ਚਾਚਾ, ਚਿੱਟਾ ਦਵਾ ਦੇ ਚਾਚਾ।
ਬਾਂਹ ਵੜ ਦਿੰਦਾ। ਆ ਆ ਜਾ, ਆ ਜਾ, ਕੋਈ ਨੀ, ਆ ਜਾ ਤੈਨੂੰ ਉਹ ਕਰ। ਆ ਗੱਡੀ 'ਚ ਬੈਠ ਤੂੰ, ਗੱਡੀ ਗੱਡੀ 'ਚ ਬਾਹਰ ਨੂੰ ਆ ਆ
ਬਾਹਰ
ਚਾਚਾ ਚਿੱਟਾ।
ਤੂੰ
ਸੱਟ ਪਰੇ ਆ ਵੀ ਯਾਰ।
ਬਾਹਰ ਗੱਡੀ
ਆਪੇ ਕਰਨਾ ਸਿੱਟ ਦੇ।
ਫਿੱਟ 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 ਫਿੱਟ।
ਚੱਕ ਸਿੱਟਾ ਸਿੱਟਾ ਚੱਲ ਪਾਓ ਇਹਨੂੰ ਗੱਡੀ 'ਚ।
ਆ ਜਾ ਗੱਡੀ ਦੇ ਸਿੱਟ ਪਿੱਛੇ ਸੱਟਣ ਨੂੰ ਕਰੀ ਜਾ,
ਏ
ਥੋੜਾ ਭਾਰੀ
ਪਿੱਛੇ ਸੱਟਣ ਨੂੰ। ਬੈਠ ਬਈ, ਪਿੱਛੇ ਬੈਠ, ਇੱਧਰ ਬੈਠ, ਇੱਧਰ ਬੈਠ,
ਮਾਰ ਵਿੱਚ
ਵਿੱਚ ਬੈਠ।
ਬੈਠ ਚਾਚਾ, ਤੂੰ ਵੀ ਬੈਠ ਨਾਲ
ਨਾਲ ਬਹਿ, ਨਾਲ ਇਹਦੇ ਇਹਦੇ ਨਾਲ ਹੀ ਬਹਿ ਇੱਧਰ।
ਏ ਚਾਚਾ ਓਏ, ਚਾਚਾ ਓਏ,
ਬੈਠ, ਆ ਜਾ।
ਏ ਚਾਚਾ ਓਏ।
ਮੋਟਰਸਾਈਕਲ ਕੌਣ ਲਿਆ?
ਹਾਂ ਆਪੇ ਲਿਆਉਣਗੇ, ਤੂੰ ਲਿਆਈ ਤੂੰ।
ਤੂੰ ਲਿਆ ਮੋਟਰਸਾਈਕਲ, ਮੈਂ ਬਹਿਣਾ ਇਹਦੇ ਨਾਲ ਬਹਿਣਾ ਬਹਿਣਾ।
ਹਾਂ ਤੂੰ ਬੈਠ ਦੇ ਨਾਲ ਮਰਵਾ ਤੈਨੂੰ। ਆਹੋ ਮੈਂ ਇੱਥੋਂ ਹੀ ਲੋਟਣਾ ਹੈ। ਮੈਂ ਲੈਣਾ ਮੋਟਰਸਾਈਕਲ।
ਬਹਿ ਜਾ ਯਾਰ ਬਈ, ਆ ਜਾ।
ਇਹ ਸ਼ਕਲ ਵੇਖ ਬਣਾਈ ਕੰਜਰ ਦੇ ਕੀ।
ਉਹ ਚਾਬੀ ਓਏ ਕਿਉਂ ਕਿਉਂ।